ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਬੰਦੇ ਦੀ ਛਿੱਲ ਲਵਾਉਣੀ ਸੀ ਇੱਕ ਦੀ, ਤੇ ਉਹ ਜਿਹੜੇ ਘੋਗੜ ਤੇ ਬਿੱਲਾ ਬੜੇ ਮਸ਼ਹੂਰ ਬੰਦੇ ਸੀ, ਉਹਨਾਂ ਦਾ ਕੰਟੈਕਟ ਚਾਹੀਦਾ ਸੀ। ਅੱਛਾ, ਹਾਂਜੀ ਹਾਂਜੀ, ਮਰੜ, ਹਾਂਜੀ, ਪਿੰਡ ਦੇ ਬਾਹਰ ਆ ਘੁੜਕਾ, ਹਾਂਜੀ, ਉੱਥੇ ਬੈਠੇ ਆ। ਚਲੋ ਠੀਕ ਜੇ, ਮੈਂ ਮਿਲ ਲੈਨਾ ਉਹਨਾਂ ਨੂੰ ਜਾ ਕੇ। ਠੀਕ ਠੀਕ ਹੈ, ਓਕੇ ਓਕੇ।
ਆਇਆ ਨਹੀਂ ਅੱਜ ਕੋਈ ਗਾਹਕ।
ਹੋਰ ਮੱਗੜ ਜੀ, ਹੋਰ ਬਿੱਲੇ ਜੀ?
ਓਏ, ਕਿੱਥੋਂ ਆ ਗਈ ਕੁੱਤੀ ਬਿੱਲੀ?
ਉਹ ਠੀਕ ਠਾਕ ਜੀ?
ਤੈਨੂੰ ਉਸਤਾਦਾਂ ਦਾ ਨਾਂ ਲੈਣਾ ਨਹੀਂ ਆਉਂਦਾ?
ਓਏ ਮਾਫੀ ਚਾਹੁੰਨਾ, ਮੈਂ ਤੇ ਕੰਮ ਆਇਆ ਤੁਹਾਡੇ ਨਾਲ।
ਹਾਂ, ਬੋਲ ਪੌਂਗ।
ਓਏ ਉਹ ਬੰਦੇ ਨੂੰ ਲੂਣ ਦਵਾਉਣਾ ਸੀ ਇੱਕ ਨੂੰ।
ਓਏ ਲੂਣ ਲਿਆਂਦਾ ਈ?
ਓਏ ਉਹ ਲੂਣ ਨਹੀਂ, ਦੂਜਾ ਮਿਰਚ ਮਸਾਲੇ ਵਾਲਾ।
ਉਹ ਮਸਾਲਾ ਪੀਸਿਆ ਕਿ ਸਾਬਤ ਵਾ?
ਓਏ ਉਹ ਮਸਾਲਾ ਨਹੀਂ ਗੱਲ ਕਰਨ ਡਿਆ ਮੈਂ, ਬੰਦੇ ਨੂੰ ਛਿੱਲਣਾ ਵਾ।
ਓਏ ਆਲੂ ਛਿੱਲਣੀ ਲਿਆਇਆ ਵਾ?
ਉਹ ਕਿੱਥੋਂ ਤੁਸੀਂ ਬਦਮਾਸ਼ ਆ ਗਏ ਜੇ ਓਏ? ਤੁਹਾਂ ਬਦਮਾਸ਼ਾਂ ਨਾਲੋਂ ਵੱਧ ਤੇ ਤੁਸੀਂ ਹਲਵਾਈ ਲੱਗਣ ਡੇ ਜੇ। ਗੱਲਾਂ ਤੀ ਕਾਹਦੇ ਜੇ? ਕੱਖ ਦੇ ਬਦਮਾਸ਼।
ਉਹ ਘੋਗੜਾ।
ਹਾਂ।
ਉਹਨੂੰ ਤੇ ਬਾਅਦ ਚ ਲੂਣ ਦਵਾਂਗੇ, ਪਹਿਲਾਂ ਇਹਨੂੰ ਲੂਣ ਨਾ ਦੇ ਲਈਏ।
ਦੇ ਲਓ ਤੁਸੀਂ।
ਚੱਲ ਓਏ। ਆਇਆ ਲੂਣ ਦਵਾਉਣ। ਹੁਣ ਮਿਲਿਆ ਈ ਟਾਟਾ ਸਾਲਟ।